ਹਾਂਜੀ ਤੁਸੀਂ ਦੇਖ ਰਹੇ ਹੋ ਅਸਰ ਨਜ਼ਰ ਸਰਦਾਰ ਜਪਾਲ ਸਿੰਘ ਪਾਤਪ ਦੇ ਨਾਲ 21 ਅਕਤੂਬਰ ਨੂੰ ਪੰਜਾਬ ਪਹੁੰਚੇਗੀ ਤੱਕ ਤੇ ਸ੍ਰੀ ਪਟਨਾ ਸਾਹਿਬ ਤੋਂ ਸ਼ੁਰੂ ਹੋਈ ਗੁਰਤੇਗ ਬਹਾਦਰ ਜੀ ਦੀ 350 ਸਾਲਾ ਜਾਗਰਤੀ ਯਾਤਰਾ ਇਹ ਪਵਿੱਤਰ ਯਾਤਰਾ ਨੌ ਸੂਬਿਆਂ ਤੋਂ ਹੁੰਦੀ ਹੋਈ ਆਨੰਦਪੁਰ ਸਾਹਿਬ ਵਿਖੇ ਹੋਵੇਗੀ ਸਮਾਪਤ ਸੰਗਤਾਂ ਗੁਰੂ ਸਾਹਿਬਾਂ ਦੇ ਸਿੱਖਾ ਸਹੀਦਾਂ ਦੇ ਪ੍ਰਾਤਨ ਸ਼ਸਤਰਾਂ ਦੇ ਦਰਸ਼ਨ ਕਰਕੇ ਪ੍ਰਾਪਤ ਕਰਨਗੇ ਆਤਮਿਕ ਆਨੰਦ 27 ਅਕਤੂਬਰ ਨੂੰ ਲੁਧਿਆਣਾ ਵਿੱਚ ਪਹੁੰਚੇਗੀ ਪਵਿੱਤਰ ਜਾਗਰਤੀ ਯਾਤਰਾ ਅਸਰ ਨਜ਼ਰ ਦਾ ਧੰਨਵਾਦ ਇਹ ਨਾਮ ਹੈਗਾ ਜਿਹੜੀ ਆਪੀ ਪ੍ਰੈਸ ਕਾਨਫਰੰਸ ਹੈ ਕੀ ਮੋਦਾ ਵੀ ਹੈਗਾ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਮੈਂ ਭੋਲਾ ਸਿੰਘ ਹਲਕਾ ਸਾਨ੍ਹੇਵਾਲ ਤੋਂ ਹਲਕਾ ਫਤਿਹਗੜ੍ਹ ਸਾਹਿਬ ਤੋਂ ਅਨਚਾਰਜਾਂ ਦੀ ਜਨਤਾ ਪਾਲ ਯੂਨਾਈਟਰ ਦਾ। ਔਰ ਸਾਡੀ ਪਾਰਟੀ ਦੇ ਸੀਨੀਅਰ ਯੂਥ ਦੇ ਪ੍ਰਧਾਨ ਨੇ ਸਾਡੀ ਪਾਰਟੀ ਵੱਲੋਂ ਇੱਕ ਬਹੁਤ ਹੀ ਵਧੀਆ ਕਦਮ ਚੁੱਕਿਆ ਗਿਆ ਸੀ। ਜੋ ਕਿ ਇਹ ਪਾਰਟੀ ਬਿਹਾਰ ਦੀ ਆ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹਾਂ। ਇਹ ਬਿਹਾਰ ਦੀ ਪਾਰਟੀ ਆ ਨਿਤਿਸ਼ ਕੁਮਾਰ ਜੀ ਦੀ। ਉਹਨਾਂ ਦੇ ਸਹਿਯੋਗ ਨਾਲ ਔਰ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਮਾਲਵਿੰਦਰ ਬੈਣੀਪਾਲ ਜੀ ਉਹਨਾਂ ਦੇ ਸਹਿਯੋਗ ਨਾਲ ਤਖਤ ਸ਼੍ਰੀ ਪਟਨਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਸੀਗਾ 17 ਤਰੀਕ ਨੂੰ ਜੋ ਨੌ ਸੂਬਿਆਂ ਦੇ ਵਿੱਚੋਂ ਹੁੰਦਾ ਹੋਇਆ ਆਪਣੇ ਪੰਜਾਬ ਦੇ ਵਿੱਚ ਆਣਾ ਵਾ ਸੋ ਅਸੀਂ ਉਹਦੇ ਸੰਬੰਧ ਦੇ ਵਿੱਚ ਅੱਜ ਤੁਹਾਡੇ ਨਾਲ ਰੂਬਰੂ ਹੋਏ ਆਂ ਔਰ ਪੰਜਾਬ ਦੀ ਸਾਧ ਸੰਗਤ ਨੂੰ ਅਪੀਲ ਕਰਨੀ ਆ ਕਿ ਇਹ ਨਗਰ ਕੀਰਤਨ ਨੌ ਸੂਬਿਆਂ ਚ ਹੁੰਦਾ ਹੈ 21 ਤਰੀਕ ਨੂੰ ਪੰਜਾਬ ਦੇ ਵਿੱਚ ਆਊਗਾ ਜੋ ਰਾਜਪੁਰੇ ਦਾਖਲ ਹੋਊਗਾ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਇਹ ਜਿਹੜਾ ਨਗਰ ਕੀਰਤਨ ਹੈਗਾ ਪਹਿਲੀ ਵਾਰ ਆ ਰਿਹਾ ਆਪਾਂ ਤੁਹਾਨੂੰ ਦੁਨੀਆ ਦੀ ਗੱਲ ਦਈਏਗਾ ਹਾਂਜੀ ਇਹ ਨਗਰ ਕੀਰਤਨ ਪਹਿਲੀ ਵਾਰ ਆ ਰਿਹਾ ਜੀ ਹੋਰ ਜਿਹੜੇ ਆਪਣੇ ਧਾਮ ਨੇ ਜਿਹਦਾ ਤਖਤ ਦਾਵਾ ਉਹਨਾਂ ਤੋਂ ਬਹੁਤ ਸਾਰੇ ਨਗਰ ਕੀਰਤਨ ਪਹਿਲਾਂ ਵੀ ਆਏਗੇ ਨੇ ਪਰ ਇਹ ਤਖਤ ਸ਼੍ਰੀ ਪਟਨਾ ਸਾਹਿਬ ਤੋਂ ਪਹਿਲੀ ਵਾਰ ਆ ਰਿਹਾ ਇਹ ਜਿਹੜਾ ਨਗਰ ਕੀਰਤਨ ਆਏ ਸ਼੍ਰੀ ਗੁਰੂ ਗੋਬਿੰਦ ਸਿੰਘ ਜਦੋਂ ਬਾਲ ਬਵਸਤਾ ਦੇ ਵਿੱਚ 4 1/2 ਸਾਲ ਦੀ ਉਮਰ ਸੀ ਉਹਨਾਂ ਦੀ ਉਹਦੇ ਉਹ ਬਿਹਾਰ ਦੇ ਵਿੱਚ ਰਹਿੰਦੇ ਸੀਗੇ ਬਿਹਾਰ ਚ ਗੁਰਤੇਗ ਬਾਧਰ ਜੀ ਜਦੋਂ ਉਦਾਸੀਆਂ ਲਈ ਚੱਲ ਜਾਂਦੇ ਨੇ ਤੇ ਜਦੋਂ ਉਹਨਾਂ ਦਾ ਪਹਿਲੀ ਵਾਰ ਮਲਾਪ ਹੁੰਦਾ ਵਾ ਉਹਦੇ ਉਹਨਾਂ ਦੀ ਉਮਰ 4 1/2 ਸਾਲ ਸੀ ਉੱਥੇ ਗੁਰਦੁਆਰਾ ਹੈਗਾ ਜੀ ਬਾਗ ਸਾਹਿਬ ਉੱਥੇ ਉਹਨਾਂ ਦਾ ਮਲਾਪ ਹੁੰਦਾ ਵਾ ਤੇ ਉਥੋਂ ਇਹ ਨਗਰਗੀਤਨ ਆਰੰਭ ਹੋ ਕੇ ਜਦੋਂ 8-9 ਜੂਬਿਆਂ ਜੀ ਹੁੰਦਾ ਹਾਇਆ ਪੰਜਾਬ ਚਾਣਾ ਇਹਦੀ ਜਿਹੜੀ ਸਮਾਪਤੀ ਆ ਆਪਣੇ ਪੰਜਾਬ ਚੋਂ ਪੂਰੇ ਘੁੰਮਦੇ ਘਮਾਉਂਦੇ ਤੱਕ ਤਿਸ਼ਰੀ ਕੇਸਗੜ੍ਹ ਸਾਹਿਬ ਜਿੱਥੇ ਉਹਨਾਂ ਦਾ ਵਿਛੋੜਾ ਪਿਆ ਸੀ ਜਦੋਂ ਉਹਨਾਂ ਦੀ ਉਮਰ 9 ਸਾਲ ਦੀ ਸੀਗੀ ਜਦੋਂ ਗੁਰਤੇਗ ਬਹਾਦਰ ਜੀ ਸ਼ਹੀਦੀ ਦਿੱਲੀ ਗਏ ਨੇ ਇਹ ਉਹ ਸਾਰੀਆਂ ਸ਼ਹੀਦੀਆਂ ਸ਼ਹੀਦਾਂ ਨੂੰ ਸਮਰਪਿਤ ਆ ਇਹ ਨਗਰ ਕੀਰਤਨ ਜਾਗਰਤੀ ਨਗਰ ਕੀਰਤਨ ਕਹਿੰਦੇ ਆ ਲੋਕਾਂ ਨੂੰ ਜਾਗਰੂਤ ਕਰਨਾ ਵਾ ਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਨੇ ਆਪਣੇ ਲਈ ਨਹੀਂ ਕੁਝ ਵੀ ਕੀਤਾ ਸਿੱਖੀ ਲਈ ਕੀਤਾ ਵਾ ਔਰ ਪੰਜਾਬ ਦੇ ਵਿੱਚ ਜਦੋਂ ਇਹ ਨਗਰ ਕੀਰਤਣਾਣਾ ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਗੁਰੂ ਸਾਹਿਬ ਨੇ ਕੀ ਕੀ ਕੀਤਾ ਵਾ ਇਹਦੇ ਵਿੱਚ ਜਿਹੜੇ ਬਾਬਾ ਦੀਪ ਸਿੰਘ ਜੀ ਦੀ ਲਿਖਤ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਵੀ ਸ਼ੁਭਤ ਹੋਣਗੇ ਉਹਨਾਂ ਦੇ ਦਰਸ਼ਨ ਕਰਨ ਨੂੰ ਮਿਲਣਗੇ ਔਰ ਗੁਰਤੇਗ বাহাদুর ਜੀ ਤੇ ਗੁਰਗਵਿੰਦ ਸਿੰਘ ਜੀ ਮਹਾਰਾਜ ਜੀ ਦੇ ਸ਼ਾਸਤਰ ਨੇ ਜੋ ਪ੍ਰਾਣੇ ਪ੍ਰਾਂਤਕ ਸਮਿਆ ਦੇ ਅੱਜ ਵੀ ਸੰਭਾਲੇ ਹੋਏ ਪੈਸੇ ਸੀਗੇ ਉਹ ਇਹਨਾਂ ਦੇ ਵਿੱਚ ਨਗਰਗੀਤਨ ਦੇ ਸਜੋਬਿਤ ਹੋਣਗੇ ਸਾਰੀ ਸਾਧ ਸੰਗਤ ਨੂੰ ਦਰਸ਼ਨ ਕਰਨ ਦੇ ਮੌਕਾ ਪਹਿਲੀ ਵਾਰ ਮਿਲ ਰਿਹਾ ਹੈ ਇਹ ਜਿਹੜੀ ਮਾਨਯੋਗ ਜੋ ਬਿਹਾਰ ਦੇ ਮੁੱਖ ਮੰਤਰੀ ਨतीश ਕੁਮਾਰ ਜੀ ਆ ਉਹਨਾਂ ਦੇ ਸਹਿਯੋਗ ਨਾਲ ਔਰ ਸਾਡੇ ਪੰਜਾਬ ਦੇ ਜਨਤਾਦਲ ਯੂਨਾਈਟਰ ਦੇ ਪ੍ਰਧਾਨ ਬੈਨੀਪਾਲ ਮਾਲਮਿੰਦਰ ਜੀ ਉਹਨਾਂ ਦੇ ਸਹਿਯੋਗ ਨਾਲ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਹਿਯੋਗ ਨਾਲ ਇਹ ਪੂਰੇ ਪੰਜਾਬ ਦੇ ਵਿੱਚ ਆ ਰਿਹਾ ਵਾ ਅੱਜ ਅਸੀਂ ਤੁਹਾਡੇ ਰੂਬਰੂ ਵਿੱਚ ਕਰਕੇ ਹੋਏ ਆ ਕਿਉਂਕਿ ਇਹ 21 ਤਰੀਕ ਨੂੰ ਪੰਜਾਬ 'ਚ ਦਾਖਲ ਹੋਊਗਾ 27 ਤਰੀਕ ਨੂੰ ਇਹਦੀ ਸਮਾਪਤੀ ਆ ਔਰ ਜਿਹੜਾ ਇਹਦਾ ਰੂਟ ਮੈਪ ਹੈਗਾ ਜੀ ਉਹ ਤੁਹਾਨੂੰ ਅਸੀਂ ਦੱਸ ਦਿੰਨੇ ਆ ਰੂਟ ਮੈਪ 22 ਤਰੀਕ ਤੋਂ 27 ਤਰੀਕ ਤੱਕ ਯਾਤਰਾ ਫਤਿਹਗੜ੍ਹ ਸਾਹਿਬ ਪਟਿਆਲਾ ਨਾਭਾ ਮਲੇਰਕੋਟਲਾ ਲੁਧਿਆਣਾ ਸੁਲਤਾਨਪੁਰ ਲੋਧੀ ਤਰਨਤਾਰਨ ਔਰ ਸ਼੍ਰੀ ਅੰਮ੍ਰਿਤਸਰ ਬਟਾਲਾ ਜਲੰਧਰ ਫਗਵਾੜਾ ਬੰਗਾ ਨਵਾਂ ਸ਼ਹਿਰ ਇਹ ਹੁੰਦਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚੂਗੇ। ਅਕੀ ਅਪੀਲ ਕਰੋ ਸੰਗਤਾਂ ਨੂੰ। ਸੰਗਤ ਨੂੰ ਇਹ ਅਪੀਲ ਹੈ ਜੀ ਮੇਰੇ ਵੱਲੋਂ ਔਰ ਮੇਰੀ ਪਾਰਟੀ ਵੱਲੋਂ ਵੀ ਇਸ ਨਗਰ ਕੀਰਤਨ ਵਿੱਚ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਜਿਹੜੇ ਸਾਡੀ ਪਾਰਟੀ ਦਾ ਮੇਨ ਮੁੱਦਾ ਵਾ ਕਿ ਸਾਧ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦਾ। ਚਾਹੇ ਉਹ ਕੈਰੀਅਰ ਵੀ ਪਾਰਟੀ ਬਿਹਾਰ ਦੀ ਆ। ਜਿਹੜੇ ਨਤੀਸ਼ ਕੁਮਾਰ ਜੀ ਆ ਉਹਨਾਂ ਨੇ ਬਹੁਤ ਇਹ ਸੰਜੋਗ ਦਿੱਤਾ ਕਿ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ ਨੇ ਗੁਰਤੇਗ ਬਾਦਰ ਜੀ ਨੇ ਕੁਰਬਾਨੀਆਂ ਕੀਤੀਆਂ ਸੀ ਆ ਸਾਡੀ ਜਿਹੜੀ ਅੱਜ ਦੀ ਜਨਰੇਸ਼ਨ ਆ ਜਿਹੜੇ ਅੱਜ ਦੇ ਬੱਚੇ ਆ ਉਹਨਾਂ ਨੂੰ ਇਹਨਾਂ ਬਾਰੇ ਨਹੀਂ ਪਤਾਗਾ ਔਰ ਤਕਰੀਬਨ ਕਈ ਵੇਲੇ ਅਸੀਂ ਦੇਖਦੇ ਆ ਸਕੂਲਾਂ 'ਚ ਵੀ ਬਹੁਤ ਘੱਟ ਪੜਾਇਆ ਜਾਂਦਾ ਵਾ ਅਸੀਂ ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਵਿੱਚ ਜਿੱਥੋਂ-ਜਿੱਥੋਂ ਵਿਤਰੂਗਾ ਸਾਡੇ ਆਣ ਵਾਲੀ ਪੀੜ੍ਹੀ ਨੂੰ ਪਤਾ ਲੱਗੇਗਾ ਕਿ ਇਹ ਗੁਰੂ ਸਾਹਿਬ ਦੇ ਸ਼ਸਤਰ ਨੇ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਔਰ ਇਹ ਨਗਰ ਕੀਰਤਨ ਕਹਿੰਦੇ ਸੀ ਪਹਿਲਾਂ ਲੋਕ ਇਹ ਨਗਰ ਕੀਰਤਨ ਨਹੀਂ ਸੀ ਕਹਿੰਦੇ ਜਲੂਸ ਕਹਿੰਦੇ ਹੁੰਦੇ ਸੀ ਜੋ ਪੁਰਾਣੇ ਸਮਿਆਂ ਦੇ ਵਿੱਚ ਇਸ ਨਗਰ ਕੀਰਤਨ ਵਿੱਚ ਮੌਜੂਦਾ ਸਰਕਾਰ ਦਾ ਕਿੰਨਾ ਬਤਨ ਸਹਿਯੋਗ ਹੈ ਨਗਰ ਕੀਰਤਨ ਦੇ ਵਿੱਚ ਸੰਯੋਗਤਾ ਸਰਕਾਰ ਦਾ ਹੈ ਨਹੀਂ ਪਰ ਪ੍ਰਸ਼ਾਸਨ ਦਾ ਸਾਨੂੰ ਸੰਯੋਗ ਮਿਲੇਗਾ ਜਿੱਥੋਂ ਜਿੱਥੋਂ ਇਹ ਨਗਰ ਕੀਰਤਨ ਨਿਕਲੇਗਾ ਜਿਸ ਰੋਡ ਦੇ ਉੱਤੇ ਦੇ ਉੱਥੇ ਦੀ ਪੁਲਿਸ ਪ੍ਰਸ਼ਾਸਨ ਔਰ ਡੀਸੀ ਸਾਹਿਬ ਜੋ ਵੀ ਵੱਡੇ ਵੱਡੇ ਅਫਸਰ ਆ ਉਹਨਾਂ ਦੀ ਇਹ ਦੇਖ ਰੇਖ ਦੇ ਵਿੱਚ ਨਗਰਗੀਤਨ ਅੱਗੇ ਵਧਾ ਜਾਏਗਾ ਔਰ ਬਾਕੀ ਸਾਡੇ ਕਈ ਸਾਹਿਬ ਨੇ ਜੋ ਜੂਦੇ ਪ੍ਰਧਾਨ ਨੇ ਇਹ ਦੱਸਣਗੇ ਸਰ ਕੀ ਨਾਮ ਜੀ ਕਹਿੰਦਾ ਮੇਰਾ ਨਾਮ ਹੈਗਾ ਜੀ ਰਾਹੁਲ ਕਈ ਮੈਂ ਸੀਨੀਅਰ ਮੀਤ ਪ੍ਰਧਾਨ ਆ ਜੀ ਪੰਜਾਬ ਦਾ ਜਨਤਾਦਲ ਯੂनाइटेड ਦਾ ਸਾਡੀ ਪਾਰਟੀ ਹੈ ਜੀ ਜਨਤਾਦਲ ਯੂनाइटेड ਜਿਹੜੀ ਕਿ ਮੌਜੂਦਾ ਸਰਕਾਰ ਹੈ ਇਸ ਟੈਂਪ ਬਿਹਾਰ ਦੇ ਵਿੱਚ ਤੇ ਸਾਡੇ ਬਿਹਾਰ ਦੇ ਨਿਤਿਸ਼ ਕੁਮਾਰ ਜੀ ਵੱਲੋਂ ਸੀਐਮ ਸਾਹ ਵੱਲੋਂ ਤਖਤ ਸ਼੍ਰੀ ਪਟਨਾ ਸਾਹਿਬ ਤੋਂ ਨਗਰਗੀਤਨ ਆ ਰਿਹਾ ਜੀ ਨਗਰ ਕੀਰਤਨ ਦੇ ਵਿੱਚ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੇ ਗੁਰੂ ਸਾਹਿਬ ਦਾ ਕੜਾ ਗੁਰੂ ਸਾਹਿਬ ਨੇ ਜਿਹੜੀ ਦਾਤਨ ਕਰਕੇ ਜ਼ਮੀਨ 'ਚ ਗੱਡੀ ਸੀ ਉਹ ਦਾਤਨ ਤੇ ਹੋਰ ਪ੍ਰਾਤਨ ਨਿਸ਼ਾਨੀਆਂ ਨੇ ਕਿਉਂਕਿ ਪਟਨਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ ਉਸ ਧਰਤੀ ਤੋਂ ਨਗਰ ਕੀਰਤਨ ਚੱਲ ਕੇ ਆ ਰਿਹਾ ਤੇ ਬਾਬਾ ਦੀਪ ਸਿੰਘ ਜੀ ਦਾ ਲਿਖਿਆ ਹੋਇਆ ਜਿਹੜਾ ਹੱਥ ਦਾ ਗ੍ਰੰਥ ਆ ਜੀ ਤੇ ਉਹ ਵੀ ਨਾਲ ਆ ਰਿਹਾ ਜੀ ਇਹ ਪੂਰੇ ਪੰਜਾਬ ਦੇ ਵਿੱਚ ਆਣਾ ਲੱਗ ਲੱਗ ਵੱਖ-ਵੱਖ ਇਸ਼ਾਰਾ ਤੋਂ ਹੁੰਦਾ ਹੋਇਆ ਠੀਕ ਹੈ ਜੀ ਸ਼੍ਰੀ ਆਨੰਦਪੁਰ ਸਾਹਿਬ ਇਹਦੀ ਸਮਾਪਤੀ ਹੋਏਗੀ ਇਹਦੇ ਯਾਤਰੀ ਦਾ ਨਾਮ ਹੈਗਾ ਜਾਗਰਤੀ ਯਾਤਰਾ ਜਾਗਰਤੀ ਯਾਤਰਾ ਦਾ ਮਤਲਬ ਇਹ ਹੈ ਕਿ ਜਿਹੜਾ ਸਿੱਖ ਧਰਮ ਆ ਸਿੱਖ ਧਰਮ ਦਾ ਪਹਿਲਾ ਪ੍ਰਚਾਰ ਇਹੀ ਸੀਗਾ ਕਿ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਇੱਕ ਦੀ ਨਿਗਾਨਾ ਦੇਖਣਾ ਹੁਣ ਵੀ ਆਪਾਂ ਦੇਖਦੇ ਪਿਆ ਹੱਡ ਦੇ ਵਿੱਚ ਵੀ ਥੋੜਾ ਲੋਕਾਂ ਨੇ ਜਾਤ ਪਾਤ ਦਾ ਬਹੁਤ ਮੂਡਾ ਚੱਕਿਆ ਗਿਆ ਪਰ ਆਪਣੇ ਗੁਰੂ ਸਹਿਬਾਨਾ ਨੇ ਗੁਰੂ ਸਾਭਾ ਨੇ ਇਹੀ ਕਿ ਆਪਣੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਮਾਨਸ ਕੀ ਜਾਤ ਸਭੇ ਇੱਕੋ ਫੇਚਾਂ ਕਿ ਸਾਰੇ ਬੰਦਿਆਂ ਨੂੰ ਆਪਾਂ ਇੱਕ ਹੀ ਆ ਕੋਈ ਵੀ ਅਲੱਗ ਨਹੀਂ ਹੈਗਾ ਕਿ ਜਾਤ ਪਾਤ ਦਾ ਮੁੱਦਾ ਗੁਰੂ ਸਾਹਿਬ ਨੇ ਖਤਮ ਕੀਤਾ ਤੇ ਹੁਣ ਵੀ ਯਾਤਰਾ ਦਾ ਵੀ ਇਹੀ ਮਕਸਦ ਹੈ ਮੇਨ ਕਿ ਸਾਰਿਆਂ ਨੂੰ ਜਾਗਰਿਤ ਕਰਨਾ ਤੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਤੇ ਖੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਦੀ Fateh ਬਹੁਤ ਸਾਰੇ ਸੰਤ ਸਵਾਜੀ ਜੀ ਨੇ ਇਹਦੇ ਵਿੱਚ ਯੋਗਦਾਨ ਪਾ ਕੇ ਇਹ ਨਗਰਗੀਤਨ ਆਰੰਭ ਕਰਾਇਆ ਸੀ 17 ਤਰੀਕ ਨੂੰ ਜੋ 22 ਤਰੀਕ ਨੂੰ ਪੰਜਾਬ ਯਾਤਰਾ ਲਈ ਅਪੀਲ ਹੈ ਸਾਡੇ ਤੋਂ ਸਾਡੀ ਪਾਰਟੀ ਵੱਲੋਂ ਇਹ ਪਹਿਲੀ ਵਾਰ ਹੀ ਹੋਇਆ ਕਿ ਬਿਹਾਰ ਦੀ ਸਰਕਾਰ ਦੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਤੱਕ ਜੀ ਰੇਸ਼ ਗੜ੍ਹ ਸਾਹਿਬ ਜਾ ਕੇ ਸਮਾਪਤੀ ਹੋ ਗਈ। ਸੋ ਇਹਦੇ ਵਿੱਚ ਸਾਰੀ ਸਾਧ ਸੰਗਤ ਨੂੰ ਸਾਹਿਬ ਜੀ ਦਾ ਫਾਦਸਾ ਮੈਦੂ ਜੀ ਦੇ ਫਤਿਹ ਆ ਭੋਲਾ ਸਿੰਘ ਅਕਾ ਜੀ ਦੇ ਫਤਿਹਗੜ੍ਹ ਸਾਹਿਬ ਅਚਾਰ ਜਨਤਾ ਦਾ ਜੁਨੇਟਰ ਅ ਅੱਜ ਦੀ ਜਿਹੜੀ ਹੈ ਪ੍ਰੈਸ ਕਾਨਫਰੰਸ ਜਿਹੜੀ ਅੱਜ ਜਿਹੜੀ ਪਟਨਾ ਸਾਹਿਬ ਕੋ ਕਿ ਅ ਛੇਰੀ ਅਨਸੂਖ ਸਾਹਿਬ ਜਾ ਕੇ ਜਿੱਤੀ ਸਮਾਪਤੀ ਆ ਅੱਜੂਬਿਆਂ ਵਿੱਚ ਹੋਣ ਦਾ ਇਹ ਨਗਰਗੀਤਾਂ 22 ਤਰੀਕ ਨੂੰ ਪੰਜਾਬੀ ਗੁਰਜੀ ਦਾ ਖਾਲਸਾ ਵੈਕੀ ਦੀ ਫਤਿਹ ਆ ਭੋਲਾ ਸੈਂਸ ਹਾਕਾ ਜੀ ਪਟੇਗੜਾ ਦਾ ਅੰਚਾਰਜ ਜਨਤਾ ਦਾ ਡਾਇਰੈਕਟਰ ਅ ਅੱਜ ਦੀ ਜਿਹੜੀ ਹੈ ਪ੍ਰੈਸ ਕਾਨਫਰੰਸ ਦੀ ਅੱਜ ਜਿਹੜੀ ਪੱਟਣਾ ਬਹੁਤ ਸਾਰੇ ਸੰਤ ਸਵਾਜੀ ਨੇ ਇਹਦੇ ਵਿੱਚ ਯੋਗਦਾਨ ਪਾ ਕੇ ਇਹ ਨਗਰਗੀਤਾਂ ਆਰੰਭ ਕਰਾਇਆ ਸੀ 17 ਤਰੀਕ ਨੂੰ ਜੋ 22 ਤਰੀਕ ਨੂੰ ਪੰਜਾਬ ਚ ਆਉਣ ਲਈ ਅਪੀਲ ਹੈ ਸਾਡੇ ਤੋਂ ਸਾਡੀ ਪਾਰਟੀ ਵੱਲੋਂ ਕਿ ਇਹ ਪਹਿਲੀ ਵਾਰ ਹੀ ਹੋਇਆ ਕਿ ਵਿਆਹ ਦੀ ਸਰਕਾਰ ਦੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਤੱਕ ਜੀ ਰੇਸ਼ ਗੜ੍ਹ ਸਾਹਿਬ ਜਾ ਕੇ ਸਮਾਪਤ ਹੋ ਗਈ। ਸੋ ਇਸ ਦੇ ਵਿੱਚ ਸਾਰੀ ਸਾਧ ਸੰਗਤ ਨੂੰ ਕਿਉਂਕਿ ਏਰੀਆ ਅਨੰਦਪੁਰ ਸਾਹਿਬ ਜਾ ਕੇ ਜੀਤੀ ਸਮਾਪਤੀਆ ਅੱਜ ਦੁਪਹਿਰ